ਬਿਨਾਂ ਲਾਇਸੈਂਸ ਦੇ ਕਿਵੇਂ ਚੱਲ ਰਿਹਾ ਮਾਈ ਟਰੈਵਲ ਇਮੀਗ੍ਰੇਸ਼ਨ ਦਫ਼ਤਰ? ਮਾਈ ਟਰੈਵਲ ਇਮੀਗ੍ਰੇਸ਼ਨ ਤੇ ਕੌਣ ਹੈ ਦਿਆਲੂ? ਅਜਿਹੇ ਟਰੈਵਲ ਬਣਾਉਂਦੇ ਲੋਕਾਂ ਨੂੰ ਆਪਣਾ ਸ਼ਿਕਾਰ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ। ਅਕਸਰ ਹੀ ਪੰਜਾਬ ਦੇ ਲੋਕ ਜਿਹੜੇ ਆ ਵਿਦੇਸ਼ਾਂ ਨੂੰ ਜਾਣ ਦਾ ਰੁਖ ਕਰਦੇ ਜਾ ਰਹੇ ਨੇ, ਤਾਂ ਹੁਣ ਵੀ ਲੋਕ ਨਹੀਂ ਟਲੇ। ਲਗਾਤਾਰ ਲੋਕ ਜਿਹੜੇ ਆ ਸਟੱਡੀ ਕਰਕੇ ਜਾਂ ਫਿਰ ਬੇਰੋਜ਼ਗਾਰੀ ਹੋਣ ਕਰਕੇ ਬਾਹਰ ਦਾ ਰੁਖ ਕਰਦੇ ਆ ਰਹੇ ਨੇ। ਤਾਂ ਅਜਿਹੇ ਦੇ ਵਿੱਚ ਲੋਕ ਕਿਤੇ ਨਾ ਕਿਤੇ ਅਜਿਹੇ ਏਜੰਟਾਂ ਦੇ ਹੱਥੀਂ ਚੜ੍ਹ ਜਾਂਦੇ ਨੇ ਜਿਨ੍ਹਾਂ ਤੋਂ ਕੋਈ ਉਮੀਦ ਨਹੀਂ ਹੁੰਦੀ ਕਿ ਗਏ ਪੈਸੇ ਵਾਪਸ ਵੀ ਆ ਜਾਣ। ਤਾਂ ਖਾਸ ਕਰਕੇ ਪਿੱਛੇ ਪੰਜਾਬ ਸਰਕਾਰ ਨੇ ਇੱਕ ਮੁਹਿੰਮ ਚਲਾਈ ਸੀਗੀ, ਜਿਸ ਦੇ ਵਿੱਚ ਜਿਹੜੇ ਪੰਜਾਬ ਦੇ ਵਿੱਚ ਕਈ ਇਮੀਗ੍ਰੇਸ਼ਨ ਅਜਿਹੇ ਨੇ ਜੋ ਬਿਨਾਂ ਲਾਇਸੈਂਸ ਤੋਂ ਚੱਲਦੇ ਨੇ, ਉਹਨਾਂ ਤੇ ਪੰਜਾਬ ਸਰਕਾਰ ਦੇ ਵੱਲੋਂ ਹਦਾਇਤਾਂ ਅਨੁਸਾਰ ਪੰਜਾਬ ਪੁਲਿਸ ਦੇ ਵੱਲੋਂ ਛਾਪੇਮਾਰੀ ਵੀ ਕੀਤੀ ਗਈ ਸੀ। ਪਰ ਉਸੇ ਦੌਰਾਨ ਕਈ ਬਿਨਾਂ ਲਾਇਸੈਂਸ ਦੇ ਜਿਹੜੇ ਇਮੀਗ੍ਰੇਸ਼ਨ ਸੈਂਟਰ ਸੀਗੇ ਉਹਨਾਂ ਨੂੰ ਸੀਲ ਵੀ ਕੀਤਾ ਗਿਆ ਤੇ ਉਹਨਾਂ ਦੇ ਲਾਇਸੈਂਸ ਵੀ ਜਿਨ੍ਹਾਂ ਦੇ ਲਾਇਸੈਂਸ ਸੀਗੇ ਉਹ ਧੋਖਾ ਧੜੀ ਦੇ ਨਾਲ ਲੋਕਾਂ ਨੂੰ ਸ਼ਿਕਾਰ ਬਣਾਉਂਦੇ ਸੀਗੇ, ਤਾਂ ਉਹਨਾਂ ਦੇ ਲਾਇਸੈਂਸ ਵੀ ਰੱਦ ਕੀਤੇ ਗਏ ਸੀਗੇ। ਤਾਂ ਅਜਿਹਾ ਇੱਕ ਮਾਮਲਾ Jalandhar ਤੋਂ ਸਾਹਮਣੇ ਆਇਆ। Jalandhar ਵਿੱਚ ਮਾਈ ਟਰੈਵਲ ਇਮੀਗ੍ਰੇਸ਼ਨ ਆ ਜੋ ਕਿ ਭੋਲੇ ਭਾਲੇ ਲੋਕਾਂ ਨੂੰ ਠੱਗਦਾ ਆ। ਤਾਂ ਪੰਜਾਬ ਦੇ ਵਿੱਚ ਹਰ ਰੋਜ਼ ਵੀਜ਼ਾ ਦੇ ਨਾਮ ਤੇ ਲੋਕਾਂ ਦੇ ਨਾਲ ਠੱਗੀ ਹੋਣ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ। ਪੰਜਾਬ ਦੇ ਵਿੱਚ ਹਰ ਸਾਲ ਸੈਂਕੜੇ ਲੋਕ ਬਾਹਰ ਜਾਂਦੇ ਨੇ, ਪਰ ਇਸ ਦੇ ਵਿੱਚ ਲੋਕ ਠੱਗੀ ਦਾ ਸ਼ਿਕਾਰ ਬਣ ਜਾਂਦੇ ਨੇ। ਅਜਿਹਾ ਇੱਕ ਮਾਮਲਾ Jalandhar ਦੇ ਮਾਈ ਟਰੈਵਲ ਇਮੀਗ੍ਰੇਸ਼ਨ ਤੋਂ ਸਾਹਮਣੇ ਆਇਆ, ਜਿੱਥੇ ਉਹ ਟਰੈਵਲ ਜਿਹੜਾ ਬਿਨਾਂ ਲਾਇਸੈਂਸ ਤੋਂ ਚੱਲਦਾ ਏ, ਤਾਂ ਬੇਖੌਫ ਹੋ ਕੇ ਇਹ ਏਜੰਟ ਜਿਹੜਾ ਆ ਲੋਕਾਂ ਨੂੰ ਆਪਣਾ ਸ਼ਿਕਾਰ ਬਣਾਉਂਦਾ ਆ। ਕਈ ਲੋਕ ਇਹਨਾਂ ਦੇ ਕੋਲ ਠੱਗੀ ਦਾ ਸ਼ਿਕਾਰ ਹੋਏ ਨੇ। ਕੋਈ ਨਾ ਕੋਈ ਲਾਲਚ ਦੇ ਕੇ ਲੋਕਾਂ ਨੂੰ ਆਪਣੇ ਵੱਲ ਖਿੱਚਦੇ ਨੇ, ਤਾਂ ਫਿਰ ਉਹਨਾਂ ਨੂੰ ਵਿਦੇਸ਼ ਜਾਣ ਦੇ ਲਾਲਚ ਵਿੱਚ ਘੱਟ ਪੈਸਿਆਂ ਦੇ ਲਈ ਠੱਗੀ ਦਾ ਸ਼ਿਕਾਰ ਬਣਾਉਂਦੇ ਨੇ। ਤਾਂ ਜਿਸ ਤੋਂ ਬਾਅਦ ਜਦੋਂ ਲੋਕ ਠੱਗੀ ਦਾ ਸ਼ਿਕਾਰ ਬਣ ਜਾਂਦੇ ਨੇ ਤਾਂ ਲੋਕਾਂ ਨੂੰ ਸਮਝ ਆ ਜਾਂਦੀ ਹੈ ਕਿ ਇਸ ਏਜੰਟ ਨੇ ਸਾਡੇ ਨਾਲ ਠੱਗੀ ਮਾਰੀ ਹੈ, ਸਾਡਾ ਕੋਈ ਵੀਜ਼ਾ ਨਹੀਂ ਆ ਰਿਹਾ। ਤਾਂ ਜਿਸ ਤੋਂ ਬਾਅਦ ਉਹ ਲੋਕ ਆਫਿਸ ਦੇ ਵਿੱਚ ਜਾਂਦੇ ਨੇ ਤਾਂ ਅੱਗੇ ਆਫਿਸ ਬੰਦ ਮਿਲਦਾ ਆ। ਅਜਿਹੇ ਹੁਣ ਵੀ ਪੰਜਾਬ ਵਿੱਚ ਕਈ ਅਜਿਹੇ ਇਮੀਗ੍ਰੇਸ਼ਨ ਸੈਂਟਰ ਨੇ ਜੋ ਬਿਨਾਂ ਲਾਇਸੈਂਸ ਤੋਂ ਚੱਲਦੇ ਨੇ। ਇਹਨਾਂ ਦੇ ਵਿੱਚ ਇੱਕ Jalandhar ਦਾ ਮਾਈ ਟਰੈਵਲ ਇਮੀਗ੍ਰੇਸ਼ਨ ਆ, ਉਹ ਵੀ ਬਿਨਾਂ ਲਾਇਸੈਂਸ ਤੋਂ ਚੱਲਦਾ ਹੈ। ਕਿਸ ਦੀ ਸ਼ਹਿ ਤੇ ਚੱਲਦਾ ਹੈ, ਕੌਣ ਚਲਾ ਰਿਹਾ, ਇਸ ਦੇ ਪਿੱਛੇ ਕੌਣ ਹੈ, ਕਿਸ ਦਾ ਹੱਥ ਹੈ, ਇਹ ਕਈ ਜਿਹੜੇ ਸਵਾਲ ਪ੍ਰਸ਼ਾਸਨ ਦੇ ਵੀ ਖੜੇ ਹੁੰਦੇ ਨੇ, ਕਿਉਂਕਿ ਪ੍ਰਸ਼ਾਸਨ ਦੇ ਅੱਖਾਂ ਸਾਹਮਣੇ ਵੱਡਾ ਧੋਖਾ ਕਰਨਾ, ਬਿਨਾਂ ਲਾਇਸੈਂਸ ਤੋਂ ਇਮੀਗ੍ਰੇਸ਼ਨ ਚਲਾਉਣਾ, ਇਹ ਪ੍ਰਸ਼ਾਸਨ ਤੇ ਕਈ ਸਵਾਲ ਖੜੇ ਹੁੰਦੇ ਨੇ। ਤਾਂ ਹੁਣ ਲੋੜ ਆ ਪ੍ਰਸ਼ਾਸਨ ਨੂੰ ਇਹਨਾਂ ਸੈਂਟਰਾਂ ਤੇ ਛਾਪੇਮਾਰੀ ਕਰ ਜਿਹੜੇ ਆ ਇਹਨਾਂ ਦੇ ਸੈਂਟਰ ਰੱਦ ਕਰਨ ਦੀ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਭੋਲੇ ਭਾਲੇ ਲੋਕਾਂ ਨੂੰ ਆਪਣਾ ਸ਼ਿਕਾਰ ਨਾ ਬਣਾਉਣ। ਹਮੇਸ਼ਾ ਲੋਕਾਂ ਨੂੰ ਚਾਹੀਦਾ ਜਦੋਂ ਵੀ ਬਾਹਰ ਦਾ ਅਪਲਾਈ ਕਰਨਾ ਆ ਤਾਂ ਇਹਨਾਂ ਸੈਂਟਰਾਂ ਦੇ ਵਿੱਚ ਜਾ ਕੇ ਜਿਹੜਾ ਆ ਲੋਕਾਂ ਇਹਨਾਂ ਦੇ ਲਾਇਸੈਂਸ ਚੈੱਕ ਕੀਤੇ ਜਾਣ ਕਿ ਵਾਕਈ ਇਹ ਲਾਇਸੈਂਸ ਇਹਨਾਂ ਕੋਲ ਹੈਗਾ ਆ ਕਿ ਜਾਂ ਫਿਰ ਬਿਨਾਂ ਲਾਇਸੈਂਸ ਤੋਂ ਇਹ ਲੋਕਾਂ ਨੂੰ ਬਾਹਰ ਭੇਜਣ ਦੇ ਨਾਮ ਤੇ ਠੱਗੀ ਦਾ ਸ਼ਿਕਾਰ ਬਣਾਉਂਦੇ ਨੇ। ਲੋੜ ਆ ਹੁਣ ਪ੍ਰਸ਼ਾਸਨ ਨੂੰ ਜਲਦ ਇਹਨਾਂ ਏਜੰਟਾਂ ਦੇ ਖਿਲਾਫ ਕਾਰਵਾਈ ਕਰਨ ਦੀ, ਖਾਸ ਕਰਕੇ Jalandhar ਦਾ ਮਾਈ ਟਰੈਵਲ ਇਮੀਗ੍ਰੇਸ਼ਨ ਆ ਉਸ ਦੇ ਖਿਲਾਫ ਕਾਰਵਾਈ ਕਰਕੇ ਇਸ ਨੂੰ ਸਲਾਖਾਂ ਪਿੱਛੇ ਭੇਜਿਆ ਜਾਵੇ, ਤਾਂ ਇਸ ਦਾ ਸੈਂਟਰ ਜਿਹੜਾ ਆ ਉਹ ਸੀਲ ਕਰ ਦਿੱਤਾ ਜਾਵੇ। ਤਾਂ Dainik Savera ਵੀ ਉਨੀ ਦੇਰ ਤੱਕ ਇਸ ਦੇ ਪਿੱਛੇ ਭੱਜਦਾ ਰਹੇਗਾ ਜਿੰਨੀ ਦੇਰ ਤੱਕ ਇਸ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੁੰਦੀ। ਫਿਲਹਾਲ ਇਸ ਐਪੀਸੋਡ ਦੇ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ। ਤੁਸੀਂ ਦੇਖਦੇ ਰਹੋ Dainik Savera ਟੀਵੀ। ਬਿਨਾਂ ਲਾਇਸੈਂਸ ਦੇ ਕਿਵੇਂ ਚੱਲ ਰਿਹਾ ਮਾਈ ਟਰੈਵਲ ਇਮੀਗ੍ਰੇਸ਼ਨ ਦਫ਼ਤਰ? ਮਾਈ ਟਰੈਵਲ ਇਮੀਗ੍ਰੇਸ਼ਨ ਤੇ ਕੌਣ ਹੈ ਦਿਆਲੂ? ਅਜਿਹੇ ਟਰੈਵਲ ਬਣਾਉਂਦੇ ਲੋਕਾਂ ਨੂੰ ਆਪਣਾ ਸ਼ਿਕਾਰ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ। ਅਕਸਰ ਹੀ ਪੰਜਾਬ ਦੇ ਲੋਕ ਜਿਹੜੇ ਆ ਵਿਦੇਸ਼ਾਂ ਨੂੰ ਜਾਣ ਦਾ ਰੁਖ ਕਰਦੇ ਜਾ ਰਹੇ ਨੇ, ਤਾਂ ਹੁਣ ਵੀ ਲੋਕ ਨਹੀਂ ਟਲੇ। ਲਗਾਤਾਰ ਲੋਕ ਜਿਹੜੇ ਆ ਸਟੱਡੀ ਕਰਕੇ ਜਾਂ ਫਿਰ ਬੇਰੋਜ਼ਗਾਰੀ ਹੋਣ ਕਰਕੇ ਬਾਹਰ ਦਾ ਰੁਖ ਕਰਦੇ ਆ ਰਹੇ ਨੇ। ਤਾਂ ਅਜਿਹੇ ਦੇ ਵਿੱਚ ਲੋਕ ਕਿਤੇ ਨਾ ਕਿਤੇ ਅਜਿਹੇ ਏਜੰਟਾਂ ਦੇ ਹੱਥੀਂ ਚੜ੍ਹ ਜਾਂਦੇ ਨੇ ਜਿਨ੍ਹਾਂ ਤੋਂ ਕੋਈ ਉਮੀਦ ਨਹੀਂ ਹੁੰਦੀ ਕਿ ਗਏ ਪੈਸੇ ਵਾਪਸ ਵੀ ਆ ਜਾਣ। ਤਾਂ ਖਾਸ ਕਰਕੇ ਪਿੱਛੇ ਪੰਜਾਬ ਸਰਕਾਰ ਨੇ ਇੱਕ ਮੁਹਿੰਮ ਚਲਾਈ ਸੀਗੀ ਜਿਸ ਦੇ ਵਿੱਚ ਜਿਹੜੇ ਪੰਜਾਬ ਦੇ ਵਿੱਚ ਕਈ ਇਮੀਗ੍ਰੇਸ਼ਨ ਅਜਿਹੇ ਨੇ ਜੋ ਬਿਨਾਂ ਲਾਇਸੈਂਸ ਤੋਂ ਚੱਲਦੇ ਨੇ, ਉਹਨਾਂ ਤੇ ਪੰਜਾਬ ਸਰਕਾਰ ਦੇ ਵੱਲੋਂ ਹਦਾਇਤਾਂ ਅਨੁਸਾਰ ਪੰਜਾਬ ਪੁਲਿਸ ਦੇ ਵੱਲੋਂ ਛਾਪੇਮਾਰੀ ਵੀ ਕੀਤੀ ਗਈ ਸੀ। ਪਰ ਉਸੇ ਦੌਰਾਨ ਕਈ ਬਿਨਾਂ ਲਾਇਸੈਂਸ ਦੇ ਜਿਹੜੇ ਇਮੀਗ੍ਰੇਸ਼ਨ ਸੈਂਟਰ ਸੀਗੇ ਉਹਨਾਂ ਨੂੰ ਸੀਲ ਵੀ ਕੀਤਾ ਗਿਆ ਤੇ ਉਹਨਾਂ ਦੇ ਲਾਇਸੈਂਸ ਵੀ ਜਿਨ੍ਹਾਂ ਦੇ ਲਾਇਸੈਂਸ ਸੀਗੇ ਉਹ ਧੋਖਾ ਧੜੀ ਦੇ ਨਾਲ ਲੋਕਾਂ ਨੂੰ ਸ਼ਿਕਾਰ ਬਣਾਉਂਦੇ ਸੀਗੇ, ਤਾਂ ਉਹਨਾਂ ਦੇ ਲਾਇਸੈਂਸ ਵੀ ਰੱਦ ਕੀਤੇ ਗਏ ਸੀਗੇ। ਤਾਂ ਅਜਿਹਾ ਇੱਕ ਮਾਮਲਾ Jalandhar ਤੋਂ ਸਾਹਮਣੇ ਆਇਆ। Jalandhar ਵਿੱਚ ਮਾਈ ਟਰੈਵਲ ਇਮੀਗ੍ਰੇਸ਼ਨ ਆ ਜੋ ਕਿ ਭੋਲੇ ਭਾਲੇ ਲੋਕਾਂ ਨੂੰ ਠੱਗਦਾ ਆ। ਤਾਂ ਪੰਜਾਬ ਦੇ ਵਿੱਚ ਹਰ ਰੋਜ਼ ਵੀਜ਼ਾ ਦੇ ਨਾਮ ਤੇ ਲੋਕਾਂ ਦੇ ਨਾਲ ਠੱਗੀ ਹੋਣ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ। ਪੰਜਾਬ ਦੇ ਵਿੱਚ ਹਰ ਸਾਲ ਸੈਂਕੜੇ ਲੋਕ ਬਾਹਰ ਜਾਂਦੇ ਨੇ, ਪਰ ਇਸ ਦੇ ਵਿੱਚ ਲੋਕ ਠੱਗੀ ਦਾ ਸ਼ਿਕਾਰ ਬਣ ਜਾਂਦੇ ਨੇ। ਅਜਿਹਾ ਇੱਕ ਮਾਮਲਾ Jalandhar ਦੇ ਮਾਈ ਟਰੈਵਲ ਇਮੀਗ੍ਰੇਸ਼ਨ ਤੋਂ ਸਾਹਮਣੇ ਆਇਆ, ਜਿੱਥੇ ਉਹ ਟਰੈਵਲ ਜਿਹੜਾ ਬਿਨਾਂ ਲਾਇਸੈਂਸ ਤੋਂ ਚੱਲਦਾ ਏ, ਤਾਂ ਬੇਖੌਫ ਹੋ ਕੇ ਇਹ ਏਜੰਟ ਜਿਹੜਾ ਆ ਲੋਕਾਂ ਨੂੰ ਆਪਣਾ ਸ਼ਿਕਾਰ ਬਣਾਉਂਦਾ ਆ।
ਕਈ ਲੋਕ ਇਹਨਾਂ ਦੇ ਕੋਲ ਠੱਗੀ ਦਾ ਸ਼ਿਕਾਰ ਹੋਏ ਨੇ। ਕੋਈ ਨਾ ਕੋਈ ਲਾਲਚ ਦੇ ਕੇ ਲੋਕਾਂ ਨੂੰ ਆਪਣੇ ਵੱਲ ਖਿੱਚਦੇ ਨੇ, ਤਾਂ ਫਿਰ ਉਹਨਾਂ ਨੂੰ ਵਿਦੇਸ਼ ਜਾਣ ਦੇ ਲਾਲਚ ਵਿੱਚ ਘੱਟ ਪੈਸਿਆਂ ਦੇ ਲਈ ਠੱਗੀ ਦਾ ਸ਼ਿਕਾਰ ਬਣਾਉਂਦੇ ਨੇ। ਤਾਂ ਜਿਸ ਤੋਂ ਬਾਅਦ ਜਦੋਂ ਲੋਕ ਠੱਗੀ ਦਾ ਸ਼ਿਕਾਰ ਬਣ ਜਾਂਦੇ ਨੇ ਤਾਂ ਲੋਕਾਂ ਨੂੰ ਸਮਝ ਆ ਜਾਂਦੀ ਹੈ ਕਿ ਇਸ ਏਜੰਟ ਨੇ ਸਾਡੇ ਨਾਲ ਠੱਗੀ ਮਾਰੀ ਹੈ, ਸਾਡਾ ਕੋਈ ਵੀਜ਼ਾ ਨਹੀਂ ਆ ਰਿਹਾ। ਤਾਂ ਜਿਸ ਤੋਂ ਬਾਅਦ ਉਹ ਲੋਕ ਆਫਿਸ ਦੇ ਵਿੱਚ ਜਾਂਦੇ ਨੇ ਤਾਂ ਅੱਗੇ ਆਫਿਸ ਬੰਦ ਮਿਲਦਾ ਆ। ਅਜਿਹੇ ਹੁਣ ਵੀ ਪੰਜਾਬ ਵਿੱਚ ਕਈ ਅਜਿਹੇ ਇਮੀਗ੍ਰੇਸ਼ਨ ਸੈਂਟਰ ਨੇ ਜੋ ਬਿਨਾਂ ਲਾਇਸੈਂਸ ਤੋਂ ਚੱਲਦੇ ਨੇ। ਇਹਨਾਂ ਦੇ ਵਿੱਚ ਇੱਕ Jalandhar ਦਾ ਮਾਈ ਟਰੈਵਲ ਇਮੀਗ੍ਰੇਸ਼ਨ ਆ, ਉਹ ਵੀ ਬਿਨਾਂ ਲਾਇਸੈਂਸ ਤੋਂ ਚੱਲਦਾ ਹੈ। ਕਿਸ ਦੀ ਸ਼ਹਿ ਤੇ ਚੱਲਦਾ ਆ, ਕੌਣ ਚਲਾ ਰਿਹਾ, ਇਸ ਦੇ ਪਿੱਛੇ ਕੌਣ ਹੈ, ਕਿਸ ਦਾ ਹੱਥ ਹੈ, ਇਹ ਕਈ ਜਿਹੜੇ ਸਵਾਲ ਪ੍ਰਸ਼ਾਸਨ ਦੇ ਵੀ ਖੜੇ ਹੁੰਦੇ ਨੇ, ਕਿਉਂਕਿ ਪ੍ਰਸ਼ਾਸਨ ਦੇ ਅੱਖਾਂ ਸਾਹਮਣੇ ਵੱਡਾ ਧੋਖਾ ਕਰਨਾ, ਬਿਨਾਂ ਲਾਇਸੈਂਸ ਤੋਂ ਇਮੀਗ੍ਰੇਸ਼ਨ ਚਲਾਉਣਾ, ਇਹ ਪ੍ਰਸ਼ਾਸਨ ਦੇ ਕਈ ਸਵਾਲ ਖੜੇ ਹੁੰਦੇ ਨੇ। ਤਾਂ ਹੁਣ ਲੋੜ ਆ ਪ੍ਰਸ਼ਾਸਨ ਨੂੰ ਇਹਨਾਂ ਸੈਂਟਰਾਂ ਤੇ ਛਾਪੇਮਾਰੀ ਕਰ ਜਿਹੜੇ ਆ ਇਹਨਾਂ ਦੇ ਸੈਂਟਰ ਰੱਦ ਕਰਨ ਦੀ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਭੋਲੇ ਭਾਲੇ ਲੋਕਾਂ ਨੂੰ ਆਪਣਾ ਸ਼ਿਕਾਰ ਨਾ ਬਣਾਉਣ। ਹਮੇਸ਼ਾ ਲੋਕਾਂ ਨੂੰ ਚਾਹੀਦਾ ਜਦੋਂ ਵੀ ਬਾਹਰ ਦਾ ਅਪਲਾਈ ਕਰਨਾ ਆ ਤਾਂ ਇਹਨਾਂ ਸੈਂਟਰਾਂ ਦੇ ਵਿੱਚ ਜਾ ਕੇ ਜਿਹੜਾ ਆ ਲੋਕਾਂ ਇਹਨਾਂ ਦੇ ਲਾਇਸੈਂਸ ਚੈੱਕ ਕੀਤੇ ਜਾਣ ਕਿ ਵਾਕਈ ਇਹ ਲਾਇਸੈਂਸ ਇਹਨਾਂ ਕੋਲ ਹੈਗਾ ਆ ਕਿ ਜਾਂ ਫਿਰ ਬਿਨਾਂ ਲਾਇਸੈਂਸ ਤੋਂ ਇਹ ਲੋਕਾਂ ਨੂੰ ਬਾਹਰ ਭੇਜਣ ਦੇ ਨਾਮ ਤੇ ਠੱਗੀ ਦਾ ਸ਼ਿਕਾਰ ਬਣਾਉਂਦੇ ਨੇ। ਲੋੜ ਆ ਹੁਣ ਪ੍ਰਸ਼ਾਸਨ ਨੂੰ ਜਲਦ ਇਹਨਾਂ ਏਜੰਟਾਂ ਦੇ ਖਿਲਾਫ ਕਾਰਵਾਈ ਕਰਨ ਦੀ, ਖਾਸ ਕਰਕੇ Jalandhar ਦਾ ਮਾਈ ਟਰੈਵਲ ਇਮੀਗ੍ਰੇਸ਼ਨ ਆ, ਉਸ ਦੇ ਖਿਲਾਫ ਕਾਰਵਾਈ ਕਰਕੇ ਇਸ ਨੂੰ ਸਲਾਖਾਂ ਪਿੱਛੇ ਭੇਜਿਆ ਜਾਵੇ, ਤਾਂ ਇਸ ਦਾ ਸੈਂਟਰ ਜਿਹੜਾ ਆ ਉਹ ਸੀਲ ਕਰ ਦਿੱਤਾ ਜਾਵੇ। ਤਾਂ Dainik Savera ਵੀ ਉਨੀ ਦੇਰ ਤੱਕ ਇਸ ਦੇ ਪਿੱਛੇ ਭੱਜਦਾ ਰਹੇਗਾ ਜਿੰਨੀ ਦੇਰ ਤੱਕ ਇਸ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੁੰਦੀ। ਫਿਲਹਾਲ ਇਸ ਐਪੀਸੋਡ ਦੇ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ। ਤੁਸੀਂ ਦੇਖਦੇ ਰਹੋ Dainik Savera ਟੀਵੀ।